ਦੇਸ ਛੋੜ ਪਰਦੇਸੇ ਧਾਇਆ, ਪੰਜੇ ਚੰਡਾਲ ਨਾਲੇ ਲੈ ਆਇਆ। ਕਹਿੰਦੇ ਦੇਸ ਆ, ਤੂੰ ਇੱਥੋਂ ਚਲਿਆ ਗਿਆ ਬਾਹਰਲੇ ਦੇਸ਼, ਫਿਰ ਕੀ ਹੋ ਗਿਆ? ਪਰ ਉਹ ਤਾਂ ਜਿਹੜੇ ਸੀ ਉਹਨਾਂ ਨੂੰ ਥੋੜ੍ਹੀ ਇੱਥੇ ਛੱਡ ਗਿਆ, ਉਹ ਤਾਂ ਜਿੱਥੇ ਤੂੰ ਜਾ ਰਿਹਾ ਤੇ ਉਹ ਪੰਜੇ ਨਾਲ ਹੀ ਤੇਰੇ ਨਾਲ ਟੌਰ ਨਾਲ ਬੈਠ ਕੇ ਚਲੇ ਗਏ ਨੇ। ਤੂੰ ਜਿੱਥੇ ਮਰਜ਼ੀ ਵੀ ਚਲਿਆ ਜਾ, ਚਾਹੇ ਇੱਥੇ ਰਹਿ, ਚਾਹੇ ਕਿੱਥੇ ਮਰਜ਼ੀ ਚੱਲ ਜਾ, ਜੇ ਇਹ ਤੇਰੇ ਨਾਲ ਹੈ, ਇਹਨੇ ਤੈਨੂੰ ਟਿਕਣ ਥੋੜ੍ਹੀ ਇਹਨਾਂ ਨੇ ਦੇਣਾ ਹੈ ਕੋਈ। ਠੀਕ ਹੈ ਨਾ ਜੀ? ਇਹਨਾਂ ਨੇ ਟਿਕਣ ਨਹੀਂ ਦੇਣਾ। ਮਨ ਪਰਦੇਸੀ ਜੇ ਥੀਐ, ਮਨ ਪਰਦੇਸੀ ਹੈ। ਜਿੱਦਾਂ ਤੁਸੀਂ ਅੰਧਲਾ ਨੀਚ ਜਾਤ ਪਰਦੇਸੀ ਖਿਨ ਆਵੇ ਤਿਲ ਆ ਹੋ ਜਾਂਦਾ ਹੈ ਇਹਦਾ, ਫਿਰ ਖਿਨ ਆਵੇ ਖਿਨ ਖਿਨ ਚ ਬਦਲੀ। ਅੰਧਲਾ ਨੀਚ ਜਾਤ ਪਰਦੇਸੀ ਖਿਨ ਆਵੇ ਤਿਲ ਜਾਵੇ, ਤਾਂ ਕੀ ਸੰਗਤ ਨਾਰ ਕਰੇਂਦਾ ਕਿਉ ਕਰ ਮੂੜਾ ਪਾਵੇ। ਕਿਸ ਤਰ੍ਹਾਂ ਇਹਨੂੰ ਟਿਕਾ ਮਿਲ ਸਕਦਾ ਬੋਲੋ? ਸੰਗਤ ਆ ਉਹਦੀ ਕਰ ਰਿਹਾ ਹੈ ਮਾੜਿਆਂ ਦੀ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ। ਤੂੰ ਜਿਹੜੇ ਮਰਜ਼ੀ ਦੇਸ਼ 'ਚ ਚੱਲ ਜਾ, ਜਿਹੜੇ ਮਰਜ਼ੀ ਜ਼ਿਲ੍ਹੇ 'ਚ ਚੱਲ ਜਾ, ਤੂੰ ਲੁਧਿਆਣੇ ਚੱਲ ਜਾ, ਤੂੰ ਜਲੰਧਰ ਚੱਲ ਜਾ, ਹੁਸ਼ਿਆਰਪੁਰ ਆ ਜਾ, ਅੰਮ੍ਰਿਤਸਰ ਆ ਜਾ, ਇਹਨੂੰ ਛੱਡ ਜਾ, ਬਾਰਡਰ ਟੱਪ ਜਾ, ਹਰਿਆਣੇ 'ਚ ਚੱਲ ਜਾ, ਯੂਪੀ ਦੇ ਵਿੱਚ ਚੱਲ ਜਾ, ਮਹਾਰਾਸ਼ਟਰਾ 'ਚ ਚੱਲ ਜਾ, ਬਾਹਰ ਲੱਗ ਜਾ ਕੈਨੇਡਾ। ਪਾਤਸ਼ਾਹ ਕਹਿੰਦੇ ਮਨ ਪਰਦੇਸੀ ਜੇ ਥੀਏ, ਪਰਦੇਸੀ ਦਾ ਕਿ ਖੁਦਾ ਦੇ ਘਰ ਚੋਂ ਨਿਕਲ ਗਿਆ ਇਹ ਮਨ, ਤੇ ਸਾਰੇ ਦੇਸ਼ ਹੀ ਪਰਾਏ ਹੋ ਜਾਣਗੇ, ਕੋਈ ਨਹੀਂ ਤੇਰਾ ਆਪਣਾ। ਕੀ ਹੈ? ਸਭ ਦੇਸ਼ ਪਰਾਏ ਨੇ। ਅਗਰ ਉਸ ਘਰ ਦੇ ਵਿੱਚ ਹੈ ਤੇ ਸਾਰੇ ਦੇਸ਼ ਹੀ ਆਪਣੇ ਨੇ। ਤਾਂ ਪਾਤਸ਼ਾਹ ਜੀ ਨੇ ਆਖਿਆ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਉਸ ਨਿੱਜੀ ਨਾਮ ਹੁੰਦਾ ਹੈ ਕਿ ਸਹਿਜ ਅਵਸਥਾ ਤੇਰਾ ਘਰ ਹੈ, ਉਸ ਘਰ ਦੇ ਵਿੱਚ ਆ ਕੇ ਤੇ ਆਪਣਾ ਟਿਕਾ ਕਰ ਲੈ ਤੇ ਤਿੰਨ ਗੁਣਾਂ ਤੋਂ ਉੱਚਾ ਨਿਕਲ ਜਰਾ। ਮਨ ਪਰਦੇਸੀ ਜੇ ਥੀਐ ਸਭ ਦੇਸ ਪਰਾਇਆ। ਅਗਰ ਮਨ ਗੁਰੂ ਦੇ ਕੋਲੋਂ ਪਰੇ ਹੋ ਗਿਆ ਤੇ ਤੇਰਾ ਕੁਛ ਵੀ ਆਪਣਾ ਨਹੀਂ ਹੈ। ਅਗਰ ਤੂੰ ਗੁਰੂ ਦੇ ਨਾਲ ਅਭੇਦ ਹੋ ਗਿਆ ਤੇ ਤੇਰੇ ਤੋਂ ਕੁਛ ਬਾਹਰ ਵੀ ਨਹੀਂ ਹੈ। ਬਾਬਾ ਫਰੀਦ ਜੀ ਨੇ ਕੀ ਆਖਿਆ? ਫਰੀਦਾ ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ, ਇੱਕ ਉਹਦਾ ਬਣ ਜਾਵੋ ਤੁਸੀਂ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ, ਕਿਸ ਪੈ ਖੋਲੋ ਗੰਠਰੀ ਦੁੱਖ ਭਰ ਆਇਆ। ਕਹਿੰਦੇ ਮੈਂ ਇਹ ਗਠੜੀ ਹੁਣ ਆਪਣੇ ਵਾਲੀ ਖੋਲਾਂ ਕਿਹਦੇ ਕੋਲੇ, ਜਿਹੜਾ ਦੇਖਦਾ ਹੈ ਉਹ ਇਹਦੇ ਦੁੱਖ ਦਾ ਮਾਰਿਆ ਪਿਆ ਹੈ। ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ, ਜੱਗ ਉੱਚਾ ਚੜ੍ਹ ਕੇ ਦੇਖਿਆ ਘਰ ਘਰ ਇਹਾ ਅੱਗ। ਕੋਈ ਘਰ ਹੀ ਨਹੀਂ ਖਾਲੀ ਜਿੱਥੇ ਇਹ ਅੱਗ ਨਹੀਂ ਲੱਗੀ। ਬੋਲੋ, ਕਿਸ ਪੈ ਖੋਲੋ ਗੰਠੜੀ, ਦੁੱਖ ਭਰ ਆਇਆ, ਦੁੱਖ ਭਰ ਆਇਆ ਜਗਤ ਸਵਾਇਆ। ਕਹਿੰਦੇ ਸਾਰਾ ਜੱਗ ਹੀ ਇਸ ਦਾ ਮਾਰਿਆ ਪਿਆ ਹੈ। ਦੁੱਖ ਭਰ ਆਇਆ ਜਗਤ ਸਵਾਇਆ, ਕੌਣ ਜਾਣੇ ਵਿਦ ਮੇਰੀਆ। ਤੁਸੀਂ ਦੇਖੋ ਨਾ ਅੱਜ ਲੰਘੋ ਜਗਤ, ਪਿੰਡਾਂ ਦੇ ਪਿੰਡ ਲੰਘੋ, ਜੇ ਕਿਸੇ ਦੇ ਅੰਦਰ ਖੁਦਾ ਦੇ ਮਿਲਣ ਦੀ ਤੜਫ ਲੱਗੀ ਹੋਈ ਹੈ ਤੇ ਰੋ ਰਿਹਾ ਹੈ, ਪਰ ਤੁਹਾਨੂੰ ਪਿੰਡ 'ਚ ਇੱਕ ਨਹੀਂ ਲੱਭਣਾ ਕਿ ਜਿਹੜਾ ਤੇਰੀ ਤੜਫ ਦਾ ਕੋਈ ਸਾਥੀ ਬਣਨ ਵਾਲਾ ਹੋਵੇ। ਇਹ ਹਾਲਾਤ ਨੇ ਅੱਜ, ਬੋਲੋ, ਇੱਕ ਵੀ ਨਹੀਂ। ਗੱਲੀਂ ਸੋ ਸੱਜਣ ਵੀ ਇੱਕ ਢੁੱਡੇਂਦੀ ਨਾ ਲਹਾਂ। ਗੱਲਾਂ ਕਰਨ ਨਾਲ ਘਰ ਬਾਰ ਕਰ ਪੂਰੇ ਕਰਨ ਵਾਲੇ ਤੇ ਤੈਨੂੰ 20 ਮਿਲਣਗੇ, ਪਰ ਜਿਹੜਾ ਅਸਲ ਦੇ ਵਿੱਚ ਤੇਰੀ ਅਵਸਥਾ ਉੱਥੋਂ ਤੱਕ ਪਹੁੰਚਾ ਦੇਵੇ ਉਹ ਇੱਕ ਵੀ ਨਹੀਂ ਲੱਭਦਾ ਹੈ। ਬਾਬਾ ਫਰੀਦ ਜੀਆਂ ਦੇ ਬੋਲ ਨੇ ਇਹ। ਕੀ ਹੈ? ਕਿਉਂਕਿ ਉਹ ਤਾਂ ਉਹੀ ਕਰੂਗਾ ਨਾ, ਉੱਠ ਵਜੀਦਾ ਸੁੱਤਿਆ ਤੂੰ ਮੇਲਾ ਦੇਖਣ ਜਾ, ਮਤ ਕੋ ਮਿਲ ਜੇ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ, ਜਿਹੜਾ ਕੋਈ ਬਖਸ਼ਿਆ ਹੋਏਗਾ। ਕੌਣ ਜਾਣੇ ਵਿਦ ਮੇਰੀਆ। ਠੀਕ ਹੈ ਨਾ ਜੀ। ਆਵਣੇ ਜਾਵਣੇ ਖੜੇ ਡਰਾਵਣੇ, ਕਿੱਥੇ ਖੜੇ ਆ? ਆਉਣ ਜਾਣ 84 ਦੇ ਖੇਡ ਵਿੱਚ ਪਏ ਪਏ ਆ। ਬੋਲੋ ਭਈ ਤੋਟ ਨਹੀਂ ਇਹ ਫੇਰੀਆ, ਇਸ ਫੇਰੇ ਦਾ ਕੋਈ ਪਤਾ ਹੀ ਨਹੀਂ ਲੱਗਦਾ ਕਿ ਕਿੱਥੋਂ ਤੱਕ ਚੱਲ ਰਿਹਾ ਹੈ, ਇਹਦਾ ਪਤਾ ਹੀ ਨਹੀਂ ਲੱਗਦਾ ਹੈ। ਤੋ ਇਸ ਕਰਕੇ ਰਾਜੇ ਗੁਰੂ ਪਾਤਸ਼ਾਹ ਰਹਿਮਤ ਕਰਨ, ਟਾਈਮ ਉੱਤੋਂ ਦੀ ਹੋ ਗਿਆ। ਹਾਂਜੀ,
ਜਿਤ ਜਿਤ ਲਾਵਹੁ ਤਿਤ ਤਿਤ ਲਗਨਾ।
ਜਿਤ ਜਿਤ ਲਾਵੋ ਤੇ।